ਦੇਖੋ, ਪ੍ਰਸ਼ਾਸਨ ਜਿਹੜਾ ਹੈਗਾ ਸੁੱਤਾ ਪਿਆ। ਇਹ ਕੰਮ ਜਿਹੜੇ ਅਸੀਂ ਕਰ ਰਹੇ ਹੈ, ਇਹ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ।
ਜੀ ਇਹ ਗਊ ਮਾਸ ਫੜਿਆ ਗਿਆ ਗੋਬਿੰਦਗੜ੍ਹ ਜੀ ਸਵੇਰੇ 6:30 ਵਜੇ। ਪਹਿਲਾਂ ਖੰਨੇ ਫੜਿਆ, ਫਿਰ ਲੁਧਿਆਣੇ ਫੜਿਆ, ਸਾਹਨੇ ਫੜਿਆ। ਪਰ ਸਰਕਾਰਾਂ ਇੰਨੀ ਨਿਕੰਮੀ ਹੋ ਚੁੱਕੀ ਪੰਜਾਬ ਦੀ ਕਿ ਸਾਨੂੰ ਖੁਦ ਗਊ ਰਕਸ਼ਾ ਵਾਲਿਆਂ ਨੂੰ ਇਹ ਕਦਮ ਚੁੱਕਣੇ ਪੈਂਦੇ ਆ। ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਪਹੁੰਚਿਆ ਇੱਥੇ। ਸਵੇਰ ਦੇ ਐਸਐਸਓ ਸਾਹਿਬ ਨੂੰ 50 ਫੋਨ ਕਰ ਚੁੱਕੇ ਆ, ਉਹਨਾਂ ਕੋਈ ਫੋਨ ਨਹੀਂ ਚੁੱਕਿਆ। ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ।
ਇਹ ਹੁਣ ਮੈਂ ਤੁਹਾਨੂੰ ਬੇਨਤੀ ਕਰਦਾ, ਇੱਥੇ ਬਿਰਿਆਨੀ ਸ਼ਾਪ ਖੋਲੀ ਹੋਈ ਹੈ, ਸਾਰੇ ਬਿਰਿਆਨੀ ਵਾਲੇ ਕੀ ਕਰਦੇ ਨੇ, ਮੁਸਲਮਾਨ ਨੇ, ਉਹ ਇਹ ਗਊ ਮਾਸ ਤਲਦੇ ਨੇ, ਇੱਥੇ ਲੋਕਾਂ ਨੂੰ ਵੇਚਦੇ ਨੇ। SHO ਨੂੰ ਮੇਰੀ ਬੇਨਤੀ ਹੈ, ਆ ਖੜੇ ਨੇ ਅਰਸ਼ਦੀਪ, ਤੇ ਉਹਨਾਂ ਤੇ ਫੌਰੀ ਤੌਰ ਤੇ ਉਹਨਾਂ ਨੂੰ ਚੈੱਕ ਕੀਤਾ ਜਾਵੇ। ਅਸੀਂ ਕਹਿੰਦੇ ਕਾਰਵਾਈ ਨਾ ਕਰੋ, ਜੇ ਚੈਕਿੰਗ ਦੇ ਵਿੱਚ ਤੁਹਾਨੂੰ ਗਲਤ ਲੱਗਦਾ ਉਹਨਾਂ ਦੇ ਪਰਚਾ ਦਿਓ।
ਗਊ ਮਾਸ ਦਿੱਲੀ ਤੋਂ ਲਿਆ ਕੇ ਜੰਮੂ ਵੱਲ ਭੇਜਿਆ ਜਾ ਰਿਹਾ ਸੀ ਤੇ ਕੁਝ ਸਮਾਜ ਸੇਵੀ ਸੰਸਥਾਵਾਂ ਵੱਲੋਂ ਫੜਿਆ ਗਿਆ।
ਐਨ ਕੇ ਦੇ ਵਿੱਚ ਬੰਦੇ ਬੈਠੇ ਨੇ, ਬੰਦਾ ਐਡਰੈਸ ਪਤਾ ਸਭ ਪਤਾ ਹੈ, ਉੱਥੇ ਕੋਈ ਰੇਡ ਨਹੀਂ ਮਾਰੀ ਤੱਕ ਮਰੀਆਂ ਤੱਕ।
ਅੱਜ ਤੱਕ ਇਹਨਾਂ ਨੇ ਰੇਡਾਂ ਨਹੀਂ ਮਾਰੀਆਂ।
ਠੀਕ ਹੈ ਜੀ, ਦਿੱਲੀ ਬੰਦੇ ਬੈਠੇ ਆ, ਕੋਈ ਰੇਡ ਨਹੀਂ ਮਾਰੀਆਂ ਨੇ, ਪ੍ਰੂਫ ਨੇ ਇਹਨਾਂ ਕੋਲ ਕਿ ਹਰ ਵਾਰ ਇਹੀ ਕੰਮ ਹੁੰਦਾ ਇਹਨਾਂ ਦਾ।
ਇੱਧਰ ਬੈਠੋ।
ਮੈਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦਾ ਹਾਂ ਕਿ ਅੱਜ ਤਾਂ ਅਸੀਂ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਸ ਦੇ ਉੱਪਰ ਨੱਥ ਪਾਈ ਜਾਵੇ, ਵਰਨਾ ਅਸੀਂ ਸਾਰੇ ਸੰਗਠਨ, ਸਾਰੇ ਹਿੰਦੂ ਸਮਾਜ ਇਕੱਠਾ ਹੋ ਕੇ ਫਿਰ ਇਹ ਸਾਰੀ ਕਮਾਨ ਆਪਣੇ ਹੱਥ ਵਿੱਚ ਲਵਾਂਗੇ।
ਤੁਹਾਡੇ ਕੋਈ ਡਿਊਟੀ ਅਫਸਰ ਹੋਰ ਹੋਊਗਾ ਤਾਂ ਅਰਸ਼ਦੀਪ ਤਾਂ ਔਨ ਡਿਊਟੀ ਹੈ ਹੀ ਨਹੀਂ ਸੀ।
ਠੀਕ ਹੈ, ਮੰਨ ਲਈ ਇਹਨਾਂ ਦੀ ਗੱਲ, ਆਪਾਂ ਮੰਨ ਲਈ ਗੱਲ ਇਹਨਾਂ ਦੀ, ਉਹ ਤਾਂ ਇਹਨਾਂ ਦੀ ਗੱਲ ਮੰਨ ਲਈ ਆਪਾਂ ਨੇ।
ਜਿਹੜਾ ਮੌਕੇ ਤੇ
ਮੌਕੇ ਦਾ ਅਫਸਰ ਅਸੀਂ
ਜਿਹਨੇ ਮਿਸਬਿਹੇਵ ਕੀਤਾ, ਨਾਲ ਨਹੀਂ ਗਿਆ,
ਉਹ ਕਿੱਥੇ ਹੈ? ਉਹ ਕੌਣ ਹੈ? ਉਹ ਸਸਪੈਂਡ ਕਰਾਓ।
ਕੋਈ ਗੱਡੀ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਗੱਡੀ ਵਾਲੇ ਨੇ ਗੱਡੀ ਚੜ੍ਹਨ ਦੀ ਕੋਸ਼ਿਸ਼ ਕੀਤੀ, ਗੱਡੀ ਉੱਪਰ ਸਾਡੇ ਉੱਪਰ, ਸਾਡੇ ਬੰਦਿਆਂ ਉੱਪਰ।
ਗਊ ਹੱਤਿਆ ਬੰਦ ਕਰੋ, ਗਊ ਹੱਤਿਆ ਬੰਦ ਕਰੋ, ਗਊ ਹੱਤਿਆ
ਬੰਦ ਕਰੋ। ਗਊਆਂ ਨੂੰ ਟਰੱਕਾਂ ਵਿੱਚੋਂ ਕੱਢ ਕੇ ਟਰੱਕਾਂ ਨੂੰ ਅੱਗ ਲਗਾਈ ਜਾਊਗੀ ਤੇ ਹੋ ਸਕਦਾ ਹੈ ਕਿ ਉਹ ਟਰੱਕ ਡਰਾਈਵਰ ਤੇ ਉਹਦੇ ਨਾਲ ਕੋਈ ਵੀ ਹੋਊਗਾ, ਉਹਦੇ ਵੀ ਪੁਰਜੇ ਪੁਰਜੇ ਕਰਾਂਗੇ।
Punjab ਸਰਕਾਰ।
ਸਰਕਾਰਾਂ ਨੂੰ ਇਹ ਬੇਨਤੀ ਹੈ ਕਿ ਆਓ ਜਾਗ ਜੋ, ਸਨਾਤਨੀ ਜਾਗ ਗਏ, ਹੁਣ ਤੁਸੀਂ ਜਾਗ ਜੋ। ਠੀਕ ਹੈ ਜੀ, ਵੋਟਾਂ ਲੈ ਕੇ ਤੁਹਾਨੂੰ ਸਰਕਾਰ ਬਣਾਈ ਹੈ, ਵੋਟਾਂ ਮੰਗਣ ਲੱਗੇ ਤੁਸੀਂ, ਸਰਕਾਰ ਨੇ ਹੱਥ ਜੋੜੇ ਸੀ ਸਾਡੇ ਕਿ ਗਊ ਰੱਖਿਆ ਕਰਾਂਗੇ ਅਸੀਂ, ਗਊ ਰੱਖਿਆ ਕੀ ਕਰਨੀ ਹੈ, ਗਊ ਹੱਤਿਆ ਹੋ ਰਹੀ ਹੈ ਪੰਜਾਬ ਦੇ ਵਿੱਚ ਵੀ। ਸਰਕਾਰ ਚਾਹੁੰਦੀ ਹੈ ਕਿ ਪੰਜਾਬ ਦਾ ਮਾਹੌਲ ਫੇਰ 1984 ਵਾਲਾ ਹੋਵੇ। ਇਹ ਹਾਲਾਤ ਹੋ ਚੁੱਕੇ ਆ ਪੰਜਾਬ ਦੇ ਵਿੱਚ ਕਿ ਗਊ ਮਾਤਾ ਵੱਢੀ ਜਾ ਰਹੀ ਹੈ।
ਹਾਂਜੀ, ਇਹ ਧਰਨਾ।
punjab sarkar, punjab sarkar ਮੁਰਦਾਬਾਦ, police ਪ੍ਰਸ਼ਾਸਨ ਮੁਰਦਾਬਾਦ, police ਪ੍ਰਸ਼ਾਸਨ ਮੁਰਦਾਬਾਦ, police ਪ੍ਰਸ਼ਾਸਨ ਮੁਰਦਾਬਾਦ, punjab sarkar ਮੁਰਦਾਬਾਦ।
ਹਾਂਜੀ, ਇਹ ਅੱਜ ਧਰਨਾ ਕਿਸ ਬੇਸ ਤੇ ਲੱਗ ਰਿਹਾ ਜੀ ਮੰਡੀ ਗੋਬਿੰਦਗੜ੍ਹ 'ਚ?
ਤੁਹਾਨੂੰ ਪਤਾ ਹੋਊਗਾ ਜੀ, ਇਹ ਗਊ ਮਾਸ ਫੜਿਆ ਗਿਆ ਗੋਬਿੰਦਗੜ੍ਹ ਜੀ ਸਵੇਰੇ 6:30 ਵਜੇ।
ਅੱਛਾ ਜੀ।
ਪਹਿਲਾਂ ਖੰਨੇ ਫੜਿਆ, ਫਿਰ ਲੁਧਿਆਣੇ ਫੜਿਆ, ਸਾਹਨੇ ਫੜਿਆ। ਪਰ ਸਰਕਾਰਾਂ ਇੰਨੀ ਨਿਕੰਮੀ ਹੋ ਚੁੱਕੀ ਪੰਜਾਬ ਦੀ ਕਿ ਸਾਨੂੰ ਖੁਦ ਗਊ ਰਕਸ਼ਾ ਵਾਲਿਆਂ ਨੂੰ ਇਹ ਕਦਮ ਚੁੱਕਣੇ ਪੈਂਦੇ ਆ। ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਪਹੁੰਚਿਆ ਇੱਥੇ। ਸਵੇਰ ਦੇ ਐਸਐਸਓ ਸਾਹਿਬ ਨੂੰ 50 ਫੋਨ ਕਰ ਚੁੱਕੇ ਆ, ਉਹਨਾਂ ਕੋਈ ਫੋਨ ਨਹੀਂ ਚੁੱਕਿਆ। ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਪਹੁੰਚਿਆ। ਕੋਈ ਗੱਡੀ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਗੱਡੀ ਵਾਲੇ ਨੇ ਗੱਡੀ ਚੜ੍ਹਨ ਦੀ ਕੋਸ਼ਿਸ਼ ਕੀਤੀ ਗੱਡੀ ਉੱਪਰ, ਸਾਡੇ ਉੱਪਰ, ਸਾਡੇ ਬੰਦਿਆਂ ਉੱਪਰ। ਸਰਕਾਰਾਂ ਨੂੰ ਇਹ ਬੇਨਤੀ ਹੈ ਕਿ ਆਓ ਜਾਗ ਜੋ, ਸਨਾਤਨੀ ਜਾਗ ਗਏ, ਹੁਣ ਤੁਸੀਂ ਜਾਗ ਜੋ। ਠੀਕ ਹੈ ਜੀ, ਵੋਟਾਂ ਲੈ ਕੇ ਤੁਹਾਨੂੰ ਸਰਕਾਰ ਬਣਾਈ ਹੈ, ਵੋਟਾਂ ਮੰਗਣ ਲੱਗੇ ਤੁਸੀਂ, ਸਰਕਾਰ ਨੇ ਹੱਥ ਜੋੜੇ ਸੀ ਸਾਡੇ ਕਿ ਗਊ ਰੱਖਿਆ ਕਰਾਂਗੇ ਅਸੀਂ, ਗਊ ਰੱਖਿਆ ਕੀ ਕਰਨੀ ਹੈ, ਗਊ ਹੱਤਿਆ ਹੋ ਰਹੀ ਹੈ ਪੰਜਾਬ ਦੇ ਵਿੱਚ ਵੀ। ਪੰਜਾਬ ਤੋਂ ਵੱਢ ਕੇ ਦਿੱਲੀ ਹੋਰ ਪਾਸੇ ਸਾਰੇ ਪਾਸੇ ਜਾਂਦੀ ਹੈ। ਸਰਕਾਰ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹ ਬਣਦੀ ਕਾਰਵਾਈ ਕੀਤੀ ਜਾਵੇ ਲੋਕਾਂ ਦੇ ਉੱਪਰ। ਜੈ ਸ਼੍ਰੀ ਰਾਮ ਜੀ।
ਹੁਣ ਤੱਕ ਤੁਹਾਡੀ ਮੰਗ ਕੀ ਹੈ? ਹੁਣ ਤੱਕ ਹੋਈ ਕਾਰਵਾਈ ਕੋਈ?
ਕਾਰਵਾਈ ਕੋਈ ਨਹੀਂ ਹੋਈ, ਤਾਂ ਹੀ ਤਾਂ ਨਸ਼ਾ ਜਾਮ ਲਾਇਆ ਹੋਇਆ ਜੀ ਚੋਰ ਤੇ ਸੀ। ਪ੍ਰਸ਼ਾਸਨ ਦਾ ਕੋਈ ਬੜਾ ਅਫਸਰ ਨਹੀਂ ਪਹੁੰਚਿਆ ਹਜੇ ਤੱਕ ਇੱਥੇ, ਨਾ ਪੁੱਛਣ ਆਇਆ।
3 ਘੰਟੇ ਦਾ ਕੋਈ ਐਸਐਚਓ ਨਹੀਂ ਆਇਆ ਜੀ।
3 ਘੰਟੇ ਤੱਕ ਐਸਐਚਓ ਨਹੀਂ ਆਇਆ ਉੱਥੇ ਥਾਣੇ ਤੋਂ ਨਿਕਲਿਆ, ਕੋਈ ਮੁੰਸ਼ੀ ਆਇਆ ਨਾ ਕੋਈ ਹੌਲਦਾਰ ਆਇਆ। ਪਰ ਇੰਨਾ ਬੁਰਾ ਹਾਲ ਹੋ ਗਿਆ punjab sarkar ਦੇ ਹੁੰਦੇ ਹੁੰਦੇ। ਆ ਗਊ ਮਾਸ ਫੜਿਆ ਗਿਆ ਜੀ, ਕੋਈ ਪੂਰਾ ਟਰੱਕ ਭਰਿਆ ਗਿਆ ਜੀ, ਟਰੱਕ ਫੜਿਆ ਗਿਆ ਇਹ।
ਇਹ ਕਿੱਥੇ ਤੋਂ ਆਏ ਜੀ, ਕਿੱਥੇ ਜਾ ਰਹੇ ਸੀ, ਪਤਾ ਹੋਵੇ?
ਇਹ ਬਿਲਟੀ ਉੱਪਰ ਦਿੱਲੀ ਤੋਂ ਆ ਰਹੇ, ਅੱਗੇ ਜਾ ਰਿਹਾ, ਬਾਕੀ ਪ੍ਰਸ਼ਾਸਨ ਦੇਖ ਰਿਹਾ ਜੀ, ਕਾਰਵਾਈ ਕਰ ਰਿਹਾ।
ਜੰਮੂ ਜਾ ਰਿਹਾ ਸੀ 12।
ਉਹ ਬਿਲਟੀ ਦੇਤੀ, ਪਰ ਦੋ ਬੰਦੇ ਫੜ ਕੇ ਬਿਠਾਤੇ ਪ੍ਰਸ਼ਾਸਨ।
ਅੱਛਾ, ਕੋਈ ਬਿਲਟੀ ਤੇ ਕੋਈ ਐਡਰੈਸ ਵਗੈਰਾ?
ਬਿੱਲ ਸਾਰੇ ਨਕਲੀ ਹੁੰਦੇ ਆ ਦੇ, ਮੈਂ ਦੱਸ ਦਿੰਦਾ ਜੀ, ਪਹਿਲੇ ਗਲਤੀ ਫੜੀ ਗਈ, ਬਿੱਲ ਸਾਰੇ 2 ਨੰਬਰ ਦੇ ਹੁੰਦੇ ਆ ਰਹੇ। ਪਰ ਚੱਕਰ ਇਹ ਹੈ ਕਿ ਦਿੱਲੀੋਂ ਗੱਡੀ ਤੁਰੀ ਹੈ ਜੀ, ਪੰਜਾਬ ਪਹੁੰਚ ਚੁੱਕੀ ਹੈ। ਜੇ RDX ਹੁੰਦਾ, ਕੋਈ ਹਥਿਆਰ ਹੁੰਦਾ, ਕੀ ਹੁੰਦਾ, ਪੰਜਾਬ ਦਾ ਹਾਲ ਕੀ ਹੁੰਦਾ? ਇਹ ਸਰਕਾਰ ਮੁਰਦਾਬਾਦ,
punjab sarkar punjab sarkar.
ਸਰਕਾਰ ਚਾਹੁੰਦੀ ਹੈ ਕਿ ਪੰਜਾਬ ਦਾ ਮਾਹੌਲ ਫੇਰ 1984 ਵਾਲਾ ਹੋਵੇ। ਇਹ ਹਾਲਾਤ ਹੋ ਚੁੱਕੇ ਆ ਪੰਜਾਬ ਦੇ ਵਿੱਚ ਕਿ ਗਊ ਮਾਤਾ ਵੱਢੀ ਜਾ ਰਹੀ ਹੈ। ਅਸੀਂ ਸਾਰੇ ਸਨਾਤਨ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਇਕਜੁੱਟ ਹੋ ਜਾਓ ਵੀਰੇ, ਇਹ ਚੀਜ਼ ਰੋਕ ਲਾਓ, ਇਕੱਠੇ ਹੋਵੋ। ਜੈ ਸ਼੍ਰੀ ਰਾਮ ਜੀ।
punjab sarkar punjab sarkar
ਮੁਰਦਾਬਾਦ, ਮੁਰਦਾਬਾਦ।
ਨੂੰ ਅੱਜ ਦਾ ਪਤਾ ਹੈ ਕਿ ਗਊ ਮਾਸ ਦਿੱਲੀ ਤੋਂ ਲਿਆ ਕੇ ਜੰਮੂ ਵੱਲ ਭੇਜਿਆ ਜਾ ਰਿਹਾ ਸੀ ਤੇ ਕੁਝ ਸਮਾਜ ਸੇਵੀ ਸੰਸਥਾਵਾਂ ਵੱਲੋਂ ਫੜਿਆ ਗਿਆ। ਮੈਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦਾ ਹਾਂ ਕਿ ਅੱਜ ਤਾਂ ਅਸੀਂ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਸ ਦੇ ਉੱਪਰ ਨੱਥ ਪਾਈ ਜਾਵੇ, ਵਰਨਾ ਅਸੀਂ ਸਾਰੇ ਸੰਗਠਨ, ਸਾਰੇ ਹਿੰਦੂ ਸਮਾਜ ਇਕੱਠਾ ਹੋ ਕੇ ਫਿਰ ਇਹ ਸਾਰੀ ਕਮਾਨ ਆਪਣੇ ਹੱਥ ਵਿੱਚ ਲਵਾਂਗੇ ਤੇ ਗਊਆਂ ਨੂੰ ਟਰੱਕਾਂ ਵਿੱਚੋਂ ਕੱਢ ਕੇ ਟਰੱਕਾਂ ਨੂੰ ਅੱਗ ਲਗਾਈ ਜਾਊਗੀ ਤੇ ਹੋ ਸਕਦਾ ਹੈ ਕਿ ਉਹ ਟਰੱਕ ਡਰਾਈਵਰ ਤੇ ਉਹਦੇ ਨਾਲ ਕੋਈ ਵੀ ਹੋਊਗਾ, ਉਹਦੇ ਵੀ ਪੁਰਜੇ ਪੁਰਜੇ ਕਰਾਂਗੇ। ਇਹ ਸਰਕਾਰ ਨੂੰ ਚੇਤਾਵਨੀ ਹੈ ਵੀ ਇਹ ਨਾ ਹੋਵੇ ਕੱਲੋਂ ਅਸੀਂ ਪੂਰੇ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਈਏ, ਇਸ ਤੋਂ ਪਹਿਲਾਂ ਕਿ ਉਹ ਆਪਣੇ ਹੋਸ਼ ਵਿੱਚ ਆ ਜਾਣ ਤੇ ਇਹ ਜਿਹੜੀ ਗਊ ਮਾਸ ਹੱਤਿਆ ਜੋ ਵੀ ਹੋ ਰਹੀ ਹੈ, ਇਸ ਨੂੰ ਬੰਦ ਕੀਤਾ ਜਾਵੇ।
punjab sarkar ਮੁਰਦਾਬਾਦ, punjab sarkar ਮੁਰਦਾਬਾਦ, punjab sarkar ਮੁਰਦਾਬਾਦ, police ਪ੍ਰਸ਼ਾਸਨ ਮੁਰਦਾਬਾਦ, police ਪ੍ਰਸ਼ਾਸਨ ਮੁਰਦਾਬਾਦ, police ਪ੍ਰਸ਼ਾਸਨ ਮੁਰਦਾਬਾਦ, punjab sarkar ਮੁਰਦਾਬਾਦ, punjab sarkar ਮੁਰਦਾਬਾਦ।
ਸ਼੍ਰੀ ਹਿੰਦੂ ਤਖਤ ਦੀਆਂ ਟੀਮਾਂ ਇੱਥੇ ਮੌਕੇ ਤੇ ਖੜੀਆਂ ਤੇ ਅਸੀਂ ਥਾਣਾ ਗੋਬਿੰਦਗੜ੍ਹ ਦੇ ਸਾਹਮਣੇ ਖੜੇ ਹਾਂ। ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, 1.5-2 ਘੰਟੇ ਤੋਂ ਐਸਐਚਓ ਸਾਹਿਬ ਨੂੰ ਫੋਨ ਕਰਿਆ ਹੋਇਆ, ਅਜੇ ਤੱਕ ਐਸਐਚਓ ਸਾਹਿਬ ਵੀ ਥਾਣੇ 'ਚ ਨਹੀਂ ਪਹੁੰਚੇ। ਜੇ ਇਸ ਤਰ੍ਹਾਂ ਹੀ ਥੋੜੀ ਦੇਰ ਹੋਰ ਲੇਟ ਕਰਿਆ ਤਾਂ ਮੈਨੂੰ ਲੱਗਦਾ ਵੀ ਸਾਰਾ ਗੋਬਿੰਦਗੜ੍ਹ KHANNA ਇੱਥੇ ਪੁੱਜੇਗਾ। ਗਊ ਮਾਤਾ ਦਾ ਜਿਹੜਾ ਐਡਾ ਇਹਨਾਂ ਨੇ ਬੁਰੀ ਹਾਲਤ ਵਿੱਚ ਵੱਢ ਕੇ ਗਊਆਂ ਨੂੰ ਕਤਲ ਕਰਕੇ ਡੱਬਿਆਂ 'ਚ ਪੈਕ ਕਰਿਆ ਹੋਇਆ। ਤਾਂ ਮੇਰੀ ਸਰਕਾਰ ਨੂੰ, ਭਗਵੰਤ ਮਾਨ ਜੀ ਨੂੰ ਵੀ ਇਹੀ ਬੇਨਤੀ ਆ ਵੀ ਪੰਜਾਬ ਦੇ ਅੰਦਰ ਜਦੋਂ ਦੀ ਤੁਹਾਡੀ ਸਰਕਾਰ ਬਣੀ ਹੈ ਤੇ ਗਊ ਹੱਤਿਆ ਦਾ ਕੰਮ ਬਹੁਤ ਜ਼ਿਆਦਾ, ਗਊ ਰੱਖਿਆ ਦਾ ਕੰਮ ਕਰ ਰਹੇ ਹਾਂ, ਹਜ਼ਾਰਾਂ ਮੁਕੱਦਮੇ ਅਸੀਂ ਕਰਵਾ ਚੁੱਕੇ ਹਾਂ, ਪਰ ਮੈਂ ਪੰਜਾਬ ਦੇ ਅੰਦਰ ਪਹਿਲੀ ਵਾਰ ਦੇਖ ਰਿਹਾ ਵੀ ਗਊ ਮਾਸ ਦਾ ਟਰੱਕ ਵੀ ਫੜੇ ਜਾਣ ਲੱਗੇ, ਗਊਆਂ ਵੀ ਵੱਢੀਆਂ ਜਾਂਦੀਆਂ। ਗੋਬਿੰਦਗੜ੍ਹ ਦੇ ਅੰਦਰ ਗਊਆਂ ਵੱਢੀਆਂ ਜਾ ਰਹੀਆਂ, KHANNA ਦੇ ਅੰਦਰ ਗਊਆਂ ਵੱਢੀਆਂ ਜਾ ਰਹੀਆਂ। ਜਿਹੜਾ ਮਾਸ ਇੱਥੋਂ ਵੱਢ ਕੇ ਦਿੱਲੀ ਜਾਂਦਾ, ਦਿੱਲੀਓਂ ਫਿਰ ਇਹ ਡੱਬਿਆਂ 'ਚ ਪੈਕ ਹੋ ਕੇ ਸ਼੍ਰੀਨਗਰ ਵਾਸਤੇ ਜਾ ਰਿਹਾ ਹੈ। ਮੇਰੀ ਸਰਕਾਰ ਨੂੰ ਚੇਤਾਵਨੀ ਹੈ, ਜਲਦ ਤੋਂ ਜਲਦ ਇਸ ਕੰਮ ਨੂੰ ਰੋਕ ਲਗਾਵੇ, ਨਹੀਂ ਤਾਂ ਪੰਜਾਬ ਦਾ ਜਿਹੜਾ ਮਾਹੌਲ ਹੈ ਕਿਸੇ ਵੀ ਟਾਈਮ ਖਰਾਬ ਹੋ ਸਕਦਾ ਹੈ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੈ, ਕੁਝ ਸਾਲਾਂ ਤੋਂ ਬੇਅਦਬੀਆਂ ਦਾ ਦੌਰ ਚੱਲਿਆ ਹੋਇਆ, ਜਿਸ ਤਰ੍ਹਾਂ ਗੁਰਦੁਆਰਾ ਸਾਹਿਬ 'ਚ ਵੀ ਮੈਂ ਦੇਖਿਆ ਬਹੁਤ ਮੰਦਭਾਗੀ ਘਟਨਾਵਾਂ ਹੋ ਰਹੀਆਂ ਤੇ ਪਿਛਲੇ ਦਿਨੀ KHANNA ਦੇ ਅੰਦਰ ਸਾਡੇ ਸ਼ਿਵ ਮੰਦਿਰ ਦੇ ਅੰਦਰ ਬਹੁਤ ਵੱਡੀ ਬੇਅਦਬੀ ਕਰੀ ਗਈ ਹੈ। ਤੇ ਮੈਂ ਇਹੀ ਕਹਿਣਾ ਚਾਹਾਂਗਾ, ਸਾਰੇ ਹਿੰਦੂਆਂ ਨੂੰ ਮੇਰੀ ਅਪੀਲ ਹੈ, ਚਾਹੇ ਉਹ ਕਿਸੇ ਵੀ ਸੰਗਠਨ ਤੋਂ, ਕਿਸੇ ਵੀ ਅਦਾਰੇ ਦਾ, ਚਾਹੇ ਉਹ ਵਪਾਰੀ ਹੈ, ਚਾਹੇ ਉਹ ਕੋਈ ਛੋਟਾ ਦੁਕਾਨਦਾਰ ਹੈ, ਸਾਰੇ ਸਨਾਤਨੀਆਂ ਨੂੰ ਗਊ ਮਾਤਾ ਦੀ ਰੱਖਿਆ ਵਾਸਤੇ ਅੱਜ ਇਕਜੁੱਟ ਹੋਣ ਦੀ ਲੋੜ ਹੈ।
ਆਓ ਜੀ, ਆਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਜਦੋਂ ਤੱਕ ਆਪਾਂ ਇਕਜੁੱਟ ਨਹੀਂ ਹੁੰਦੇ, ਉਦੋਂ ਤੱਕ ਆਪਾਂ ਇਹ ਜਿਹੜਾ ਸਾਡੇ ਸਨਾਤਨ ਧਰਮ ਤੇ ਪ੍ਰਹਾਰ ਹੋ ਰਿਹਾ, ਇਸ ਨੂੰ ਨਹੀਂ ਰੋਕ ਸਕਦੇ। ਜੈ ਸ਼੍ਰੀ ਰਾਮ, ਜੈ ਗਊ ਮਾਤਾ।
ਦੇਖੋ, ਪ੍ਰਸ਼ਾਸਨ ਜਿਹੜਾ ਹੈਗਾ ਸੁੱਤਾ ਪਿਆ। ਇਹ ਕੰਮ ਜਿਹੜੇ ਅਸੀਂ ਕਰ ਰਹੇ ਹੈ, ਇਹ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ। ਅਸੀਂ ਕਮ ਸੇ ਕਮ 20 ਫੋਨ ਲਾ ਚੁੱਕੇ SHO ਨੂੰ ਥਾਣੇ 'ਚੋਂ, ਹੁਣ ਤੱਕ ਫੋਨ ਨਹੀਂ ਚੱਕਿਆ। ਕਿਉਂ? ਅਸੀਂ ਕੰਮ ਕਰੀਏ, ਤੁਹਾਨੂੰ ਤਨਖਾਹ ਕਿੱਥੋਂ ਮਿਲਦੀ ਹੈ? ਤਨਖਾਹ ਲੈ ਕੇ ਤੁਸੀਂ ਕੰਮ ਨਹੀਂ ਕਰਦੇ, ਕਿਸ ਲਈ ਬਣਾਇਆ ਗਿਆ SHO? ਕਿਸ ਲਈ ਬਣਾਇਆ ਗਿਆ? ਤੁਸੀਂ ਕੰਮ ਨਹੀਂ ਕਰਦੇ। ਜੇ ਕੰਮ ਨਹੀਂ ਕਰਦੇ ਤਾਂ ਸਾਨੂੰ ਵੀ ਕਰਾਉਣਾ ਆਂਦਾ। ਜੇ ਤੁਸੀਂ ਹੁਣ ਥੋੜੇ ਦੇਰ ਤੱਕ ਜੇ ਨਾ ਪਹੁੰਚੇ ਤਾਂ ਅਸੀਂ ਇਹ ਵੀ ਐਲਾਨ ਕਰਦੇ ਹਾਂ, ਪਹਿਲੇ ਖੰਨੇ 'ਚ ਕੀਤਾ, ਹਾਈਵੇ ਜਾਮ ਕੀਤਾ, ਤਾਂ ਅਸੀਂ ਹਾਈਵੇ ਵੀ ਜਾਮ ਕਰਾਂਗੇ, ਕਿਉਂਕਿ ਹੁਣ ਬਰਦਾਸ਼ਤ ਨਹੀਂ। ਇੱਕ ਗੱਡੀਆਂ ਨਹੀਂ, ਅਸੀਂ ਕਮ ਸੇ ਕਮ 14-15 ਗੱਡੀਆਂ ਅਸੀਂ ਫੜ ਚੁੱਕੇ ਪੰਜਾਬ 'ਚ ਆ ਹੁਣੇ। ਇਸ ਕਰਕੇ ਪ੍ਰਸ਼ਾਸਨ ਦੇ ਕੰਨ ਬਿਲਕੁਲ ਖੜੇ ਹੋ ਜਾਣ, ਅਸੀਂ ਛੱਡਣਾ ਨਹੀਂ ਹੈਗਾ। ਅਸੀਂ ਕੰਮ ਕਰਾਂਗੇ, ਆਪਣੇ ਸਨਾਤਨ ਧਰਮ ਲਈ ਕਰਾਂਗੇ, ਕਿਉਂਕਿ ਅਸੀਂ ਜਿੰਨੇ ਹੀ ਸ਼ਾਂਤ ਰਹਿੰਦੇ ਹਾਂ ਉਹਦਾ ਹੀ ਨਜਾਇਜ਼ ਫਾਇਦਾ ਉਠਾਉਂਦੇ ਆ ਲੋਕ। ਆਪਾਂ ਨੂੰ ਵੀ ਸਾਰੇ ਸਨਾਤਨੀਆਂ ਨੂੰ ਖੜਾ ਹੋਣਾ ਚਾਹੀਦਾ, ਲੜਨਾ ਚਾਹੀਦਾ ਆਪਣੇ ਧਰਮ ਲਈ, ਕਿਉਂਕਿ ਜਦ ਤੱਕ ਤੁਸੀਂ ਨਾ ਮਾਂ ਜਿਹੜਾ ਹੈਗਾ, ਮਾਂ ਤੋਂ ਬੱਚਾ ਦੁੱਧ ਨਹੀਂ ਮੰਗਦਾ ਹੈ, ਮਾਂ ਦੁੱਧ ਨਹੀਂ ਪਿਲਾਉਂਦੀ, ਉਦਾਂ ਹੀ ਹੈ। ਜਦੋਂ ਤੱਕ ਆਪਾਂ ਖੜੇ ਨਹੀਂ ਹੋਵਾਂਗੇ, ਇਹ ਇਦਾਂ ਹੀ ਕਰਦੇ ਰਹਿਣਗੇ ਜਿਹਾਦੀ ਨੇ। ਔਰ ਖਾਸ ਕਰਕੇ ਜਿਹੜੇ ਬੰਗਲਾਦੇਸ਼ੀ ਹੈ, ਆਪਾਂ ਬੰਗਲਾਦੇਸ਼ੀਆਂ ਨੂੰ ਤੁਸੀਂ ਹਰ ਜਗ੍ਹਾ ਤੁਸੀਂ ਆਪਣੇ ਆਪਣੇ ਸ਼ਹਿਰ 'ਚ ਅਗਲ ਬਗਲ 'ਚ ਚੈੱਕ ਕਰਿਆ ਕਰੋ ਕਿ ਬੰਗਲਾਦੇਸ਼ੀ ਉਰੇ ਰਹਿ ਰਹੇ ਨੇ। ਉਹ ਸਾਰੀ ਸਿਸਟਮ ਉਹਨਾਂ ਨੇ ਸੈੱਟ ਕਰੀ ਹੋਈ ਹੈ। ਤੁਸੀਂ ਲੜਨ ਲਈ ਤਿਆਰ ਨਹੀਂ ਹੈਗੇ, ਉਹ ਤਿਆਰ ਨੇ। ਇਸ ਕਰਕੇ ਖੜੇ ਹੋ ਜਾਓ ਸਾਰੇ ਸਨਾਤਨੀ।
ਗੋਬਿੰਦਗੜ੍ਹ ਤੇ KHANNA ਵਾਸੀਆਂ ਨੂੰ ਉੱਥੇ ਬੁਲਾਉਣ ਦੀ ਅਪੀਲ ਕਰੋ, ਇੱਥੇ ਪਹੁੰਚੋ।
ਅਪੀਲ ਹੈ ਗੋਬਿੰਦਗੜ੍ਹ ਦੇ ਜਿਹੜੇ ਵੀ ਸਨਾਤਨੀ ਹੈ, ਜਿਹੜੇ ਵੀ ਔਰ KHANNA ਸ਼ਹਿਰ ਦੇ ਜਿਹੜੇ ਸਨਾਤਨੀ ਹੈ, ਸਾਰਿਆਂ ਨੂੰ ਬੇਨਤੀ ਹੈ ਤੁਸੀਂ ਆਓ ਔਰ ਇਸ ਥਾਣੇ ਦੇ ਮੂਹਰੇ ਆਪਾਂ ਨੇ ਥਾਣਾ ਗੋਬਿੰਦਗੜ੍ਹ ਬੱਸ ਸਟੈਂਡ ਦੇ ਨਾਲ ਸਾਰੇ ਇੱਥੇ ਪਹੁੰਚੋ।
ਥਾਣਾ ਗੋਬਿੰਦਗੜ੍ਹ।
ਜੈ ਗਊ ਮਾਤਾ।
ਚਲੋ ਜੀ, ਇੱਕ ਬਣਾਇਓ ਜਰਾ।
ਗੋਬਿੰਦਗੜ੍ਹ ਦੇ ਵਿੱਚ ਗਊ ਮਾਸ ਨਾਲ ਭਰਿਆ ਟਰੱਕ ਫੜਿਆ। ਬਹੁਤ ਹੀ ਸ਼ਰਮਨਾਕ ਗੱਲ ਹੈ ਕਿ ਪੰਜਾਬ ਦੇ ਵਿੱਚ ਇੱਕ ਐਸੀ ਸਰਕਾਰ ਚੱਲ ਰਹੀ ਹੈ ਜੋ ਲੋਕਾਂ ਦੀਆਂ ਭਾਵਨਾਵਾਂ ਨੂੰ ਭੜਕਾ ਰਹੀ ਹੈ। ਔਰ ਥੋੜੇ ਦਿਨ ਪਹਿਲਾਂ ਖੰਨੇ ਵੀ ਇਹ ਘਟਨਾ ਹੋਈ ਹੈ, ਮੰਦਿਰ ਨੂੰ ਤੋੜਿਆ ਗਿਆ, ਲੁੱਟਿਆ ਗਿਆ ਉੱਥੇ, ਜੇ ਉਹ ਦੋਸ਼ੀ ਫੜ ਲਏ ਉੱਤਰ ਪ੍ਰਦੇਸ਼ 'ਚ ਆ ਕੇ। ਅੱਜ ਜਿਹੜੇ ਕਾਰਜਕਰਤਾ ਸੀ ਗਊ ਰੱਖਿਆ ਦਲ ਦੇ, ਉਹ ਰਾਜਪੁਰੇ ਤੋਂ ਇਹਦੇ ਪਿੱਛੇ ਲੱਗੇ ਹੋਏ ਸੀਗੇ। ਪੂਰੇ police ਨੂੰ ਵਾਰ-ਵਾਰ ਕਿਹਾ, 32 ਫੋਨ ਕੀਤੇ, ਉਰੇ ਥਾਣੇ 'ਚ ਵੀ ਆਏ, ਪਰ punjab sarkar ਵੀ ਸੁੱਤੀ ਪਈ ਆ, ਉਹਦੇ ਨਾਲ ਨਾਲ punjab police ਵੀ ਸੁੱਤੀ ਪਈ ਆ। ਇਹਨਾਂ ਨੂੰ ਕਿਹਾ ਵੀ ਸਾਡੇ ਨਾਲ ਬੰਦੇ ਭੇਜ ਦਿਓ, ਉਹਨਾਂ ਨੇ ਨਹੀਂ ਭੇਜੇ। ਕਾਰਿਆਕਰਤਾ ਨੇ ਆਪ ਆਪਣੀ ਜਾਨ ਹਥੇਲੀ ਤੇ ਰੱਖ ਕੇ ਉਹ ਟਰੱਕ ਨੂੰ ਫੜਿਆ, ਜਦ ਕਿ ਇਹਨਾਂ ਦੇ ਉੱਪਰ ਚੜਾਉਣ ਲੱਗਾ ਟਰੱਕ ਵਾਲਾ, ਫੜ ਕੇ ਉਹਨਾਂ ਨੂੰ ਉਰੇ ਥਾਣੇ ਲਿਆਏ। ਹੁਣ ਵੀ 2 ਘੰਟੇ ਹੋ ਗਏ, police ਦਾ ਕੋਈ ਵੀ ਜ਼ਿੰਮੇਵਾਰ ਵਿਅਕਤੀ ਉਰੇ ਨਹੀਂ, ਨਾ DSP ਆ ਨਾ SHO ਆ, ਔਰ ਫੋਨ ਤੇ ਕਹੀ ਜਾਂਦੇ ਗੱਲ ਕਰ ਲਓ। ਇਹ ਜਿਹੜਾ ਇਹ ਆਹ ਦੇਖੋ ਤੁਹਾਡੇ ਸਾਹਮਣੇ ਆ, ਆਹ ਇੱਕ ਪੈਕਟ ਕੱਢ ਕੇ ਰੱਖੇ ਨੇ। ਇਹ ਬਹੁਤ ਬੜਾ ਤਸਕਰੀ ਦਾ ਅੱਡਾ ਬਣ ਗਿਆ। ਪੰਜਾਬ ਐਸੀ ਸਟੇਟ ਆ ਜਿੱਥੇ ਮੈਕਸਿਮਮ ਬੰਗਲਾਦੇਸ਼ੀ ਆ ਕੇ ਸ਼ਰਨ ਲੈ ਰਹੇ ਨੇ। ਤੁਸੀਂ ਜਿੰਨੇ ਚੌਂਕ ਨੇ ਪੂਰੇ ਪੰਜਾਬ 'ਚ, ਉਹਨਾਂ ਤੇ ਦੇਖ ਲਓ, ਜੂਸ ਦੀਆਂ ਰੇਹੜੀਆਂ ਲੱਗੀਆਂ ਪਿਛਲੇ ਜੱਦੀ ਸਰਕਾਰ ਆਈ, ਇਹ ਸਾਰੇ ਹੀ ਉਹ ਬੰਗਲਾਦੇਸ਼ੀ ਨੇ, ਉਹਨਾਂ ਦੀ ਕੋਈ ਆਇਡੈਂਟੀਫਿਕੇਸ਼ਨ ਨਹੀਂ। ਉਰੇ ਸ਼ਮਾ ਢਾਬੇ ਕੋਲ ਤੇ ਜਿੱਥੇ ਬਿਰਿਆਨੀ ਖਿਲਾਈ ਜਾਂਦੀ ਆ, ਆਪਾਂ ਉਰੇ ਸਾਡੇ ਪੰਜਾਬ ਦੇ ਲੋਕ ਵੀ ਨੌਨ ਵੈਜ ਖਾਂਦੇ ਨੇ, ਇੱਕ ਹਲਾਲ ਦਾ ਹੁੰਦਾ, ਇੱਕ ਉਹ ਦੂਸਰਾ ਹੁੰਦਾ ਹੈ ਝਟਕੇ ਦਾ। ਤਾਂ ਉਰੇ ਜਿਹੜਾ ਹਲਾਲ ਦਾ ਮੀਟ ਖਿਲਾਉਣ ਵਾਸਤੇ ਇਹ ਸਾਰਾ ਕੁਝ ਜਿਹੜਾ ਹੈ ਪ੍ਰੀ ਪਲਾਨਡ ਚੱਲ ਰਿਹਾ, ਲੋਕਾਂ ਦਾ ਧਰਮ ਭ੍ਰਸ਼ਟ ਕੀਤਾ ਜਾ ਰਿਹਾ। punjab police ਸੁੱਤੀ ਪਈ ਹੈ, SHO ਸੁੱਤਾ ਪਿਆ ਹੈ। ਹੁਣ ਬਾਰ-ਬਾਰ ਜਦ ਅਸੀਂ ਧਰਨਾ ਲਾਇਆ, ਸਾਨੂੰ ਮਜਬੂਰ ਹੋਣਾ ਪਿਆ ਧਰਨਾ ਲਾਉਣ ਵਾਸਤੇ, ਕਿਉਂਕਿ ਕੋਈ ਉਰੇ ਸੁਣਵਾਈ ਨਹੀਂ ਹੋ ਰਹੀ ਸੀ। ਪਿਛਲੇ 2-3 ਘੰਟੇ ਦੇ ਕੰਮ ਕਰ ਰਹੇ ਸੀ। ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, DGP Punjab ਤੋਂ ਮੰਗ ਕਰਦੇ ਹਾਂ ਕਿ ਮੰਡੀ ਗੋਬਿੰਦਗੜ੍ਹ ਦੀ ਜਿਹੜੀ police ਆ, ਇਹ ਸਾਰੇ ਥਾਣੇ ਨੂੰ ਤੁਰੰਤ ਬਰਖਾਸਤ ਕੀਤਾ ਜਾਵੇ, ਸਸਪੈਂਡ ਕੀਤਾ ਜਾਵੇ, ਕਿਉਂਕਿ ਇਹ ਡਿਊਟੀ ਨਹੀਂ ਦੇ ਰਹੇ। ਜੇ ਇੱਥੇ ਟਰੱਕ ਸਾਡੇ ਕਾਰਜਕਰਤਾ ਦੇ ਉੱਤੇ ਚੜਾ ਦਿੰਦੇ, ਇਹ ਮਰ ਜਾਂਦੇ 5-4 ਬੰਦੇ, ਉਹਦਾ ਕੌਣ ਜ਼ਿੰਮੇਵਾਰ ਸੀ? SHO ਸਾਹਿਬ ਹਜੇ ਤੱਕ ਸੁੱਤੇ ਪਏ ਨੇ, ਕੋਈ ਇੱਥੇ ਸੁਣਵਾਈ ਨਹੀਂ ਹੈ। ਉਰੇ ਪੈਸੇ ਦਾ ਭ੍ਰਸ਼ਟਾਚਾਰ ਦਾ ਅੱਡਾ ਇਹਨਾਂ ਨੇ ਬਣਾ ਰੱਖਿਆ ਹੈ, ਜਣੇ ਖਣੇ ਤੋਂ ਪੈਸੇ ਲੈਂਦੇ ਨੇ। ਆ ਸਕੂਟਰ ਮੋਟਰਸਾਈਕਲ ਵਾਲਿਆਂ ਨੂੰ ਘੇਰ ਘੇਰ ਕਰਦੇ ਨੇ। ਇੱਕੋ ਟਰੱਕ ਜਾ ਰਿਹਾ ਜਿਹਦੇ ਵਿੱਚ ਗਊ ਮਾਸ ਭਰਿਆ ਹੋਇਆ, ਕੋਈ ਉਹਦਾ ਨੰਬਰ ਨਹੀਂ, ਕੋਈ ਉਹਦੀ GST ਨਹੀਂ, ਕੋਈ ਕੁਛ ਨਹੀਂ, ਉਹਦੀ ਕੋਈ ਰੋਕ ਟੋਕ ਨਹੀਂ। ਅੱਜ ਪੰਜਾਬ ਦੇ ਵਿੱਚ ਹਾਲਾਤ ਪੰਜਾਬ ਦੀ ਸਰਕਾਰ ਤੇ punjab police ਨੇ ਬੁਰੇ ਕੀਤੇ ਹੋਏ ਨੇ। ਅਸੀਂ ਉਦੋਂ ਤੱਕ ਉਰੇ ਧਰਨਾ ਲਾਈ, ਸਾਰੇ ਕਾਰਜਕਰਤਾ ਬੈਠੇ ਨੇ, ਸਾਰੇ ਹਿੰਦੂ ਸਮਾਜ ਦੇ ਜਿਹੜੇ ਗਊ ਮਾਤਾ ਨੂੰ ਪਿਆਰ ਕਰਦੇ ਨੇ ਤੇ ਉਹ ਕਿਸੇ ਵੀ ਪੂਜਾ ਪੱਧਤੀ ਨੂੰ ਮੰਨਦੇ ਹੋਣ, ਸਾਰੇ ਉਰੇ ਬੈਠੇ ਨੇ। ਹੋਰ ਵੀ ਖੰਨੇ ਤੋਂ, ਗੋਬਿੰਦਗੜ੍ਹ ਤੋਂ, ਮਲੋਹ ਤੋਂ, ਮੰਡੀ ਗੋਬਿੰਦਗੜ੍ਹ, ਸਾਰੇ ਸੰਸਥਾਵਾਂ ਉਰੇ ਇਕੱਠੀਆਂ ਹੋ ਰਹੀਆਂ ਨੇ। ਅਸੀਂ ਛੇਤੀ ਤੋਂ ਛੇਤੀ ਕਹਿੰਦੇ ਹਾਂ ਵੀ ਸਾਰੇ ਕਾਰਜਕਰਤਾ ਇੱਥੇ ਪਹੁੰਚੋ ਔਰ ਇਹ ਜਿਹੜਾ ਅਨਿਆਏ ਹੋ ਰਿਹਾ ਉਹਦੇ ਖਿਲਾਫ ਆਪਾਂ ਲੜਾਈ ਲੜੀਏ। ਧੰਨਵਾਦ, ਬਹੁਤ ਬਹੁਤ ਧੰਨਵਾਦ। ਜੈ ਗਊ ਮਾਤਾ, ਜੈ ਗੋਪਾਲ।
ਮੈਨੂੰ ਬੋਲਣ ਦਿਓ।
ਨਹੀਂ ਨਹੀਂ,
ਉਹ ਬਸ ਬਸ 2 ਮਿੰਟ ਬਾਊ ਜੀ, 2 ਮਿੰਟ।
Punjab ਸਰਕਾਰ ਮੁਰਦਾਬਾਦ।
ਮੈਂ ਸਤੀਸ਼ ਕੁਮਾਰ, ਰਾਸ਼ਟਰੀ ਅਧਿਅਕਸ਼ ਗਊ ਰਕਸ਼ਾ ਦਲ, ਰਾਸ਼ਟਰੀ ਸੰਗਠਨ ਮੰਤਰੀ ਸ਼੍ਰੀ ਹਿੰਦੂ।
ਤੇ ਕੀ ਇਸ਼ੂ ਹੈ ਜਿਹੜਾ ਉਰੇ ਜਾਮ ਲਗਾਇਆ ਗਿਆ?
ਮੇਰੇ ਕੋਲ ਸੂਚਨਾ ਸੀ ਵੀ ਆਹ ਜਿਹੜਾ ਟਰੱਕ ਖੜ੍ਹਾ ਹੈ, ਇਹਦੇ ਅੰਦਰ 50 ਤੋਂ 70 ਕੁਇੰਟਲ ਗਊ ਮਾਸ ਭਰਿਆ ਹੋਇਆ ਜਿਹੜਾ ਸ਼੍ਰੀਨਗਰ ਜਾ ਰਿਹਾ ਸੀ, ਤੇ ਅਸੀਂ police ਨੂੰ ਕੰਟਰੋਲ ਰੂਮ ਤੇ ਸੂਚਨਾ ਦਿੱਤੀ। ਮੈਂ ਸਪੈਸ਼ਲ ਇੱਥੋਂ ਦੇ ਬੰਦੇ ਜੋਗਿੰਦਰਪਾਲ ਜੀ ਨੂੰ ਥਾਣੇ 'ਚ ਭੇਜਿਆ ਵੀ police ਟੀਮ ਭੇਜੋ, ਨਾਕਾਬੰਦੀ ਕਰਕੇ ਇਸ ਨੂੰ ਰੋਕਿਆ ਜਾਵੇ। ਅੱਧਾ ਘੰਟਾ ਥਾਣੇ ਦੇ ਅੰਦਰ ਇਹਨਾਂ ਨੇ ਮਿੰਨਤਾਂ ਕਰੀਆਂ, ਕੋਈ ਵੀ ਬੰਦਾ ਜਾਣ ਵਾਸਤੇ ਤਿਆਰ ਨਹੀਂ ਹੋਇਆ। ਹੁਣ ਤੁਸੀਂ ਦੇਖ ਰਹੇ ਹੋ 2-2.5 ਘੰਟੇ ਹੋ ਗਏ ਫੜੇ ਨੂੰ, ਇੱਥੇ SHO ਵੀ ਹਾਜ਼ਰ ਨਹੀਂ ਹੈ। ਮੈਨੂੰ ਦੱਸਿਆ ਇਹਨਾਂ ਨੇ, ਕਹਿੰਦੇ 30 ਤੋਂ 32 ਫੋਨ ਅਸੀਂ ਮਾਰ ਚੁੱਕੇ ਹਾਂ, ਇਹਨਾਂ ਨੇ ਫੋਨ ਨਹੀਂ ਚੱਕਿਆ। ਮੈਂ DGP ਸਾਹਿਬ ਨੂੰ ਇੱਕ ਫੋਨ ਮਾਰਿਆ ਤੇ ਉਹਨਾਂ ਨੇ ਪਹਿਲੀ ਮੇਰੀ ਰਿੰਗ ਤੋਂ ਉਹਨਾਂ ਨੇ ਫੋਨ ਚੁੱਕਿਆ। ਤੇ ਨੀਚੇ ਕੀ ਹੋ ਰਿਹਾ ਹੈ, ਵੱਡੇ ਅਫਸਰ ਕੋਆਪਰੇਟ ਵੀ ਕਰਦੇ ਆ, ਪਰ ਨੀਚੇ ਤੁਸੀਂ ਜੋ ਦੇਖਿਆ ਅੱਜ ਹਾਲ, ਇੰਨੇ ਫੋਨ ਕਰਨ ਤੋਂ ਬਾਵਜੂਦ ਵੀ ਕੋਈ ਇੱਥੇ ਸਾਡੀ ਮਦਦ ਕਰਨ ਵਾਸਤੇ ਨਹੀਂ ਆਇਆ। ਮਜਬੂਰਨ ਅਸੀਂ ਇਸ ਗੱਡੀ ਨੂੰ ਰੋਕਿਆ, ਸਾਡੇ ਉੱਪਰ ਵੀ ਚੜ੍ਹਾਉਣ ਦੀ ਕੋਸ਼ਿਸ਼ ਕਰੀ। ਇਹ ਜਿਹੜਾ ਮਾਸ ਹੈ ਇਹ ਪੰਜਾਬ ਦੇ ਅੰਦਰ ਵੀ ਸਪਲਾਈ ਹੁੰਦਾ, ਜਿਹੜੀਆਂ ਜਗ੍ਹਾ ਜਗ੍ਹਾ ਬਿਰਿਆਨੀ ਦੀਆਂ ਦੁਕਾਨਾਂ ਖੁੱਲੀਆਂ ਵੱਡੇ ਵੱਡੇ ਪਤੀਲਾਂ ਵਾਲੇ, ਇਹ ਸਾਰਿਆਂ ਨੂੰ ਇਹ ਗਊ ਮਾਸ ਖਵਾ ਰਹੇ ਆ।
ਕਿੱਥੋਂ ਆ ਰਿਹਾ ਸੀ ਜੀ ਇਹ?
ਸਰਕਾਰ ਨੂੰ ਚਾਹੀਦਾ ਪੰਜਾਬ ਦੇ ਅੰਦਰੋਂ ਜੇ ਸ਼ਾਂਤੀ ਬਹਾਲ ਰੱਖਣੀ ਹੈ ਤਾਂ ਜਿਹੜੇ ਰੋਹਿੰਗੀਆ ਮੁਸਲਮਾਨ, ਜਿਹੜੇ ਬੰਗਲਾਦੇਸ਼ੀ ਮੁਸਲਮਾਨ ਪੰਜਾਬ 'ਚ ਵੜ ਚੁੱਕੇ ਹੈ, ਯੂਪੀ ਤੋਂ ਕ੍ਰਿਮੀਨਲ ਜਿਹੜੇ ਹੈ ਉਹ ਸਾਰੇ ਪੰਜਾਬ 'ਚ ਘੁਸ ਚੁੱਕੇ ਹੈ, ਉਹਨਾਂ ਦੇ ਆਉਣ ਨਾਲ ਹੀ ਪੰਜਾਬ ਦੇ ਅੰਦਰ ਇਹ ਜਿਹੜਾ ਸਾਡੇ ਸਨਾਤਨ ਦਾ ਹਸ਼ਰ ਹੋ ਰਿਹਾ। ਜਿਸ ਤਰ੍ਹਾਂ ਤੁਸੀਂ ਪਿਛਲੇ ਦਿਨੀ KHANNA ਦੇ ਅੰਦਰ ਸਾਡੇ ਸ਼ਿਵ ਭਗਵਾਨ ਦੀ ਬੇਅਦਬੀ ਹੋਈ, ਤੇ ਹੁਣ ਤੁਸੀਂ ਦੇਖ ਰਹੇ ਹੋ ਗਊਆਂ ਵੱਢ ਵੱਢ ਕੇ ਤਕਰੀਬਨ 150 ਦੇ ਕਰੀਬ ਗਊ ਵੱਢ ਕੇ ਇਹਨਾਂ ਨੇ ਇਹ ਪੈਕਟਾਂ 'ਚ ਪੈਕ ਕਰੀ ਹੋਈ ਹੈ। ਤੇ ਸਰਕਾਰ ਨੂੰ ਮੈਂ ਬਾਰ-ਬਾਰ ਬੇਨਤੀ ਕਰਾਂਗਾ ਇਹਨਾਂ ਨੂੰ ਨੱਥ ਪਾਈ ਜਾਵੇ। ਅਸੀਂ ਸ਼ਾਂਤੀ ਚਾਹੁੰਦੇ ਹਾਂ, ਸਾਨੂੰ ਮਜਬੂਰ ਨਾ ਕੀਤਾ ਜਾਵੇ, ਅਸੀਂ ਕੋਈ ਵੱਡਾ ਐਜੀਟੇਸ਼ਨ ਕਰਨ ਤੇ ਮਜਬੂਰ ਹੋਈਏ। ਇਸ ਤੋਂ ਪਹਿਲਾਂ ਸਰਕਾਰ ਇਹ ਜਿਹੜਾ ਧੰਦਾ ਤਸਕਰੀ ਦਾ ਇਹਨੂੰ ਬੰਦ ਕਰਨਾ ਚਾਹੀਦਾ। ਜਗ੍ਹਾ ਜਗ੍ਹਾ ਤੁਸੀਂ ਪਿੰਡਾਂ 'ਚ ਦੇਖਿਆ ਹੋਣਾ ਮੁਸਲਮਾਨ ਗੁੱਜਰ ਮੱਝਾਂ ਲੈ ਕੇ ਬੈਠੇ ਆ, ਉਹਨਾਂ ਦਾ ਮੱਝਾਂ ਦਾ ਕੰਮ ਘੱਟ ਹੈ, ਗਊ ਤਸਕਰੀ ਦਾ ਤੇ ਗਊਆਂ ਵੱਢਣ ਦਾ ਕੰਮ ਜ਼ਿਆਦਾ ਹੈ।
ਪ੍ਰਧਾਨ ਜੀ, ਜਿਹੜੇ ਬਾਹਰੋਂ ਆਉਂਦੇ ਨੇ ਉਹਨਾਂ ਦੀ ਵੈਰੀਫਿਕੇਸ਼ਨ ਕਿਉਂ ਨਹੀਂ ਹੁੰਦੀ? ਜਿਵੇਂ ਰਹਿੰਦੇ ਤਾਂ ਉਰੇ ਪੰਜਾਬ 'ਚ ਨੇ ਨਾ, ਉਹਨਾਂ ਦੀ ਵੈਰੀਫਿਕੇਸ਼ਨ ਕਿਉਂ ਨਹੀਂ ਕਰਵਾਈ ਜਾਂਦੀ?
ਦੇਖੋ, ਇਹ ਸਰਕਾਰਾਂ ਦੇ ਕੰਮ ਹੈ। ਇੱਕ ਹੋਟਲ 'ਚ ਕਮਰਾ ਲੈਣ ਵਾਸਤੇ ਤੁਹਾਨੂੰ ਆਧਾਰ ਕਾਰਡ ਦੇਣਾ ਪਏਗਾ ਤਾਂ ਤੁਹਾਨੂੰ ਹੋਟਲ 'ਚ ਕਮਰਾ ਮਿਲੂਗਾ। ਸਾਡੇ ਦੇਸ਼ 'ਚ ਰਹਿਣ ਵਾਸਤੇ
ਹੈ ਹਿੰਦੂ ਤਾਕਤ ਔਰ ਗਊ ਰਕਸ਼ਾ ਦਲ ਦੀ ਟੀਮ ਜਿਹੜੀ ਫੜਦੀ ਹੈ, ਕਿਉਂ ਇਹ ਕਿਉਂ ਹੋ ਰਿਹਾ? ਇਹ punjab sarkar ਕਰ ਕਿਆ ਰਹੀ ਹੈ? ਕਿਉਂ ਇਹ ਕੰਮ ਸਾਡਾ ਨਹੀਂ ਹੈ? ਇਹ punjab police ਦਾ ਕੰਮ ਹੈ, ਪੰਜਾਬ ਦਾ ਕੰਮ ਹੈ। ਇਹ ਕਿੱਥੋਂ ਗੱਡੀਆਂ, ਤੁਹਾਨੂੰ ਪਤਾ ਹੈ ਇੱਥੇ ਜਿਹੜਾ ਹੈਗਾ ਪੰਜਾਬ ਤੋਂ ਗਊ ਮਾਂਸ ਕੱਟ ਕੇ ਤੁਹਾਨੂੰ ਖੰਨੇ ਤੋਂ ਵੀ ਕਹਿਣਾ ਇੱਕ ਗੱਡੀ ਡੇਲੀ ਭਰ ਕੇ ਜਾਂਦੀ ਹੈ।
ਗੋਬਿੰਦਗੜ੍ਹ ਤੱਕ ਵੀ ਜਾਂਦੀ ਹੋਊਗੀ ਔਰ ਜਾ ਕੇ ਮਲੇਰਕੋਟਲੇ ਤੋਂ ਉਹਦਾ ਦੋ ਗੱਡੀਆਂ ਰੋਜ਼ ਜਾਂਦੀ ਹੈ ਔਰ ਇਹ ਗੱਡੀ ਲੈ ਕੇ ਸਿੱਧੇ ਦਿੱਲੀ ਪਹੁੰਚਦੇ। ਉੱਥੇ ਫੈਕਟਰੀ ਦੇ ਵਿੱਚ ਇਹਦਾ ਜਿਹੜਾ ਹੈਗਾ ਪੀਸ ਕੱਟ ਕੇ ਔਰ ਇਹਨੂੰ 0.45 ਕਰਕੇ ਠੰਡਾ ਕਰਕੇ ਭੇਜਦੇ ਆ। ਹੁਣ ਵੀ ਤੁਸੀਂ ਉਹਨੂੰ ਆ ਚੱਕ ਲਓ, ਆ ਦੇਖੋ, ਇੰਨਾ ਠੰਡਾ ਹੈ ਕਿ ਤੁਸੀਂ ਹੱਥ ਨਹੀਂ ਲਾ ਸਕਦੇ 2 ਮਿੰਟ, ਇੰਨਾ ਠੰਡਾ ਕੀਤਾ ਹੋਇਆ।
ਪੰਜਾਬ 'ਚ ਬਿਰਿਆਨੀ
ਔਰ ਕਿਆ ਹੋ ਰਿਹਾ? ਅਸੀਂ ਇੱਕ ਗੱਡੀ ਨਹੀਂ ਫੜੀ, ਇੱਕ ਗੱਡੀ ਨਹੀਂ ਜੀ, 12 ਗੱਡੀਆਂ ਫੜ ਚੁੱਕੇ ਪੰਜਾਬ 'ਚ। ਇੱਕ ਗੱਡੀ ਨਹੀਂ ਫੜੀ, 12 ਗੱਡੀਆਂ ਅਸੀਂ ਫੜੀਆਂ। ਕਿਉਂ? punjab sarkar ਕਰ ਕਿਆ ਰਹੀ ਹੈ? ਕਿਆ ਕਰ ਰਹੀ ਹੈ ਸਾਡੇ ਸਨਾਤਨੀਆਂ ਲਈ, ਸਾਡੇ ਹਿੰਦੂਆਂ ਲਈ ਕੀ ਕਰ ਰਹੀ ਹੈ? ਸਾਡੇ ਸਨਾਤਨੀ, ਉਹ ਸਾਡੇ ਸਨਾਤਨੀਆਂ ਨੂੰ ਬੇਨਤੀ ਹੈ, ਤੁਸੀਂ ਜਾਗ ਜੋ, ਜਾਗੋ, ਕਿਉਂਕਿ ਤੁਸੀਂ ਸੁੱਤੇ ਪਏ ਹੋ। ਤੁਹਾਡੇ ਲਈ ਬਹੁਤ ਕੁਝ ਹੋਣਾ ਹੈ, ਇਸ ਕਰਕੇ ਤੁਸੀਂ ਜਾਗੋ।